ਇਹ ਤੁਹਾਨੂੰ ਐਜ ਸਿੱਖ ਆਪਣੇ ਗੁਰੂ ਦੀ ਪਵਿੱਤਰ ਅਜ਼ਮਤ ਤੇ ਆਪ ਪਹਿਰਾ ਦੇਣਾ ਪੈਣਾ। ਸਰਕਾਰ ਕਹਿੰਦੀ ਹੈ ਜੀ ਇਹ ਪਾਗਲ ਆ, ਇਹ ਉਹਦਾ ਸਰਟੀਫਿਕੇਟ, ਉਹਨੂੰ ਛੱਡ ਦਿੰਦੀ ਹੈ।
ਨਹੀਂ, ਲੋਕ ਕਹਿ ਰਹੇ ਜੀ ਉਹ ਡੇਰੇਦਾਰ ਆ, ਉਹਨੇ ਲਾਗੇ ਡੇਰਾ ਬਣਾਇਆ ਹੋਇਆ।
ਪਰ ਕਿਸੇ ਪਾਗਲ ਨੇ ਆਪਣੀ ਭੈਣ ਦੇ ਕੱਪੜੇ ਪਾੜੇ ਕਦੀ? ਆਪਣੀ ਮਾਂ ਦੇ ਕੱਪੜੇ ਪਾੜੇ ਆ? ਤੇ ਗੁਰੂ ਗ੍ਰੰਥ ਸਾਹਿਬ ਨੂੰ ਕਿਉਂ ਪਾੜਦਾ? ਸਾਨੂੰ ਇਹ ਸਾਡੇ ਹੀ ਲੋਕ ਬਰਬਾਦ ਕਰਨ ਤੇ ਤੁਲੇ ਹੋਏ ਹਰੇਕ ਸਟੇਟ ਦੇ ਵਿੱਚ। ਹਾਂਜੀ।
ਐਸਜੀਪੀਸੀ ਦਾ ਉਪਰਾਲਾ ਕਰਨਾ ਚਾਹੀਦਾ।
ਐਸਜੀਪੀਸੀ ਜਿੱਦਣ ਆ ਗਈ ਉਦੋਂ ਤੇ ਭਾਜਪਾ ਨਾ ਜੀ ਉਹ ਉਪਰਾਲਾ ਕਰ ਰਹੀ ਹੈ ਜਿਹੜਾ, ਉਹ ਸਾਡੇ ਲਈ ਬੜਾ ਖਤਰਨਾਕ ਆ। ਪ੍ਰਬੰਧਕ ਕਮੇਟੀ ਤੋਂ ਇਲਾਵਾ ਸਾਡੀ ਲੀਡਰਸ਼ਿਪ ਨੇ ਆਪਣੇ ਬੱਚਿਆਂ ਨੂੰ ਪਾਲਣ ਲਈ ਦੂਸਰਿਆਂ ਦਾ ਨਾਸ ਮਾਰਿਆ। ਉਹ ਨਵੀਂ ਲੀਡਰਸ਼ਿਪ ਜਿਹੜੀ ਆ ਰੁੱਖਾਂ ਨਾਲ ਤੇ ਲੱਗਣੀ ਨਹੀਂ। ਪੈਸਾ ਤੁਹਾਡਾ ਜਿਹੜਾ ਤੁਸੀਂ ਗੋਲਕ 'ਚ ਪਾਇਆ ਤੇ ਵਰਤ ਰਿਹਾ ਸੁਖਬੀਰ ਬਾਦਲ। ਗੁਰਦਾਸਪੁਰ ਦੀ ਟੀਮ ਆ, ਪਠਾਨਕੋਟ ਦੀ ਟੀਮ ਆ, ਸਾਰਿਆਂ ਨੇ ਇਹਨਾਂ ਦੀ ਸਲਾਹ ਨਾਲ ਅਸੀਂ ਇਹ ਅੱਜ ਦਾ ਜਿਹੜਾ ਪ੍ਰੋਗਰਾਮ ਬਣਾਇਆ ਕਿ ਜਿੰਨੀ ਕੁ ਹੋ ਸਕੇ ਸਹਾਇਤਾ ਕੀਤੀ ਜਾਵੇ, ਕਿਉਂਕਿ ਗ੍ਰੰਥੀ ਸਾਹਿਬਾਂ ਦਾ ਹੋਰ ਕੋਈ ਜ਼ਿਆਦਾ ਨਹੀਂ ਹੁੰਦਾ, ਮਾਇਆ ਦਾ ਆਰਥਿਕ ਪੱਖੋਂ ਕੋਈ ਉਹਨਾਂ ਦੀ ਸਹਾਇਤਾ ਦਾ ਹੋਰ ਕੋਈ ਸਾਧਨ ਨਹੀਂ ਹੁੰਦਾ। ਅਸੀਂ ਹੋਰ ਵੀ ਜਿਹੜੇ ਗ੍ਰੰਥੀ ਸਿੰਘਾਂ ਤੋਂ ਇਲਾਵਾ ਜਿਹੜੇ ਪਾਠੀ ਸਿੰਘ ਨੇ, ਉਹਨਾਂ ਦੀ ਵੀ ਹੁਣੇ ਸਾਨੂੰ ਜਿਹੜੀ ਰਿਪੋਰਟ ਮਿਲੀ ਹੈ, ਉਹਨਾਂ ਦੀ ਵੀ ਸਹਾਇਤਾ ਲਈ ਲਿਸਟ ਬਣਾਵਾਂਗੇ ਤੇ ਉਹਨਾਂ ਦੀ ਵੀ ਹੈਲਪ ਕਰਾਂਗੇ।
ਕਿੰਨੇ ਗ੍ਰੰਥੀ ਸਿੰਘਾਂ ਦੀ ਸੇਵਾ ਮਦਦ ਕੀਤੀ ਹੈ ਬਾਬਾ ਜੀ?
ਹਾਂਜੀ।
ਕਿੰਨੇ ਜਣਿਆਂ ਦੀ ਕੀਤੀ ਹੈ?
50 ਤੋਂ ਉੱਤੇ ਕੀਤੀ ਹੈ। ਸੱਤ ਗੁਰਦੁਆਰਾ ਸਾਹਿਬ ਨੇ ਜਿਹੜੇ ਪਾਰ, ਜਿਹੜੇ ਆਪੇ ਸੇਵਾ ਕਰਦੇ ਪਿੰਡਾਂ ਦੇ ਲੋਕ, ਉਹਨਾਂ ਨੂੰ ਅਸੀਂ ਮਾਇਆ ਦੇ ਦਿੱਤੀ ਹੈ।
ਸਿੰਘ ਸਾਹਿਬ, ਇਹਨਾਂ ਗ੍ਰੰਥੀ ਸਿੰਘਾਂ ਲਈ ਹੋਰ ਹੋਰ ਕਿਹੜੇ ਉਪਾਅ ਕਰਨ ਦੀ ਲੋੜ ਆ?
ਦੇਖੋ ਜੀ, ਇਹਨਾਂ ਦੀ ਹਾਲਤ ਬੜੀ ਤਰਸਯੋਗ ਆ। ਇਹ ਬੜੇ ਲੰਬੇ ਸਮੇਂ ਤੋਂ ਮੈਂ ਦੇਖ ਰਿਹਾ, ਪਰ ਸਾਡੇ ਹੱਥ 'ਚ ਕੁਝ ਹੈ ਨਹੀਂ। ਸਾਨੂੰ ਪ੍ਰਮਾਤਮਾ ਦੀ ਕਿਰਪਾ ਨਾਲ ਜਦੋਂ ਤਾਕਤ ਮਿਲੀ ਕੋਈ, ਤੇ ਅਸੀਂ ਸਭ ਤੋਂ ਪਹਿਲਾਂ ਇਹ ਬਾਬਾ ਬੁੱਢਾ ਜੀ ਦੀ ਵੰਸ਼ ਦਾ ਧਿਆਨ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਹਰ ਕਿਸੇ ਵੀ ਪਿੰਡ ਦੇ ਵਿੱਚ ਭਾਵੇਂ ਅਕਾਲ ਤਖਤ ਸਾਹਿਬ ਦਾ ਹੁਕਮ ਹੋਵੇ, ਇੱਕ ਗ੍ਰੰਥੀ ਦੀ ਨਿਯਤ ਰਕਮ ਹੋਵੇ, ਜਿਹਦੇ ਨਾਲ ਉਹਦੇ ਬੱਚਿਆਂ ਦੀ ਤਾਲੀਮ ਹੋਵੇ, ਜਿਹਦੇ ਨਾਲ ਉਹਦੀ ਚੰਗਾ ਪ੍ਰਸ਼ਾਦਾ ਉਹਨੂੰ ਮਿਲੇ ਤੇ ਉਹਦੀ ਇੱਜ਼ਤ ਹੋਵੇ। ਤੋ ਇਹ ਅਸੀਂ ਕੋਸ਼ਿਸ਼ ਕਰਾਂਗੇ ਜਦੋਂ ਸਾਡੇ ਕੋਲ ਸਮਰੱਥਾ ਹੋਈ, ਜਦੋਂ ਅਸੀਂ ਕੁਝ ਕਰ ਸਕੇ। ਇਹ ਮੇਰੇ ਮਨ ਦੀ ਰੀਝ ਹੈ ਕਿ ਅਸੀਂ ਗ੍ਰੰਥੀ ਸਿੰਘਾਂ ਦਾ ਜਿਹੜਾ ਮਿਆਰ ਹੈ, ਉਹ ਇਹ ਜਿਹੜਾ ਉਹਨਾਂ ਦਾ ਰੁਤਬਾ ਆ, ਉਹਨੂੰ ਦੇਖਦੇ ਹੋਏ ਅਸੀਂ ਕੁਝ ਕਰੀਏ ਉਹਨਾਂ ਲਈ। ਜਦੋਂ ਵੀ ਮੌਕਾ ਮਿਲਿਆ ਜ਼ਰੂਰ ਕਰਾਂਗੇ।
ਕੰਮ ਐਸਜੀਪੀਸੀ ਦਾ ਐਸਜੀਪੀਸੀ ਦਾ ਉਪਰਾਲਾ ਕਰਨਾ ਚਾਹੀਦਾ।
ਹਾਂਜੀ। ਐਸਜੀਪੀਸੀ ਜਿੱਦਣ ਆ ਗਈ ਉਦੋਂ ਤੇ ਕਹਿਣ ਦੀ ਲੋੜ ਨਹੀਂ ਕਿਸੇ ਨੂੰ, ਆਪਣੇ ਆਪ ਹੋਊਗਾ ਸਾਰਾ ਕੁਝ।
ਇਹ ਐਸਜੀਪੀਸੀ ਦਾ ਉਪਰਾਲਾ ਨਹੀਂ ਉਹਨੂੰ ਕਰਨਾ ਚਾਹੀਦਾ ਜਿਹੜਾ ਤੁਸੀਂ ਕਰ ਰਹੇ ਹੋ?
ਜਿਹੜਾ ਉਪਰਾਲਾ ਅਸੀਂ ਕਰਾਂਗੇ, ਪਰ ਜਿਹੜੀ ਭਾਜਪਾ ਨਾ ਜੀ ਉਹ ਉਪਰਾਲਾ ਕਰ ਰਹੀ ਹੈ ਜਿਹੜਾ, ਉਹ ਸਾਡੇ ਲਈ ਬੜਾ ਖਤਰਨਾਕ ਆ। ਭਾਜਪਾ ਜਿਹੜੀ ਆ 15 ਸਾਲ ਹੋ ਗਏ ਆ ਇਲੈਕਸ਼ਨ ਨਹੀਂ ਕਰਵਾ ਰਹੀ ਪ੍ਰਬੰਧਕ ਕਮੇਟੀ ਦੇ, ਜਿਹੜੇ ਕਿ ਹੋਣੇ ਚਾਹੀਦੇ ਆ।
ਪ੍ਰਬੰਧਕ ਕਮੇਟੀ ਤੋਂ ਇਲਾਵਾ ਸਾਡੀ ਜਿਹੜੀ ਲੀਡਰਸ਼ਿਪ ਦਾ ਨਾਸ ਮਾਰਿਆ, ਸਾਡੀ ਲੀਡਰਸ਼ਿਪ ਨੇ ਆਪਣੇ ਬੱਚਿਆਂ ਨੂੰ ਪਾਲਣ ਲਈ ਦੂਸਰਿਆਂ ਦਾ ਨਾਸ ਮਾਰਿਆ। ਉਹ ਨਵੀਂ ਲੀਡਰਸ਼ਿਪ ਜਿਹੜੀ ਆ ਰੁੱਖਾਂ ਨਾਲ ਤੇ ਲੱਗਣੀ ਨਹੀਂ, ਉਹ ਇਸ ਤਰ੍ਹਾਂ ਹੀ ਚੁਣ ਕੇ ਆਉਂਦੇ ਆ। ਤੋ ਪ੍ਰਬੰਧਕ ਕਮੇਟੀ ਜਿਹੜੀ ਆ ਉਹਦੇ ਵਿੱਚ ਚੇਂਜ ਆਉਣਾ ਬੜਾ ਜ਼ਰੂਰੀ ਹੈ। ਪ੍ਰਬੰਧਕ ਕਮੇਟੀ ਦਾ ਬੜਾ ਬੇਸ਼ੁਮਾਰ ਸਰਮਾਇਆ ਜਿਹੜਾ ਉਹ ਇਲੈਕਸ਼ਨਾਂ ਤੇ ਵਰਤ ਰਹੇ ਨੇ, ਰਾਜਨੀਤੀ ਤੇ ਵਰਤ ਰਹੇ ਨੇ। ਉਥੋਂ ਜਿਹੜੇ ਬਿੱਲ ਪਾਸ ਹੋਏ ਨੇ, ਬਿੱਲ ਦਿੱਤੇ ਗਏ ਨੇ ਤੇਲ ਦੇ, ਤੇ ਉਹ ਸੁਖਬੀਰ ਬਾਦਲ ਵਰਤ ਰਿਹਾ ਇੱਥੇ, ਉਹ ਆਪਣਾ ਨਾਂ ਕਰ ਰਿਹਾ। ਪੈਸਾ ਤੁਹਾਡਾ ਜਿਹੜਾ ਤੁਸੀਂ ਗੋਲਕ 'ਚ ਪਾਇਆ ਤੇ ਵਰਤ ਰਿਹਾ ਸੁਖਬੀਰ ਬਾਦਲ, ਨਾਂ ਕਰ ਰਿਹਾ ਸ਼੍ਰੋਮਣੀ ਅਕਾਲੀ ਦਲ ਦਾ। ਇਹਦਾ ਪਿਓ ਜਿਹੜਾ ਐਮਐਲਏ ਨੂੰ ਪੈਸੇ ਨਹੀਂ ਸੀ ਦਿੰਦਾ, ਆਪ ਆ ਕੇ ਸੰਗਤ ਦਰਸ਼ਨ ਕਰਕੇ ਵੰਡਦਾ ਸੀ। ਇਹ ਗੁਰੂ ਘਰ ਦਾ ਪੈਸਾ, ਸੰਗਤਾਂ ਦਾ ਪੈਸਾ ਸੰਗਤ 'ਚ ਵਰਤਣਾ, ਪਰ ਪ੍ਰਬੰਧਕ ਕਮੇਟੀ ਦਾ ਅੱਜ ਨਾਂ ਨਹੀਂ, ਅੱਜ ਸੁਖਬੀਰ ਬਾਦਲ ਦਾ ਨਾਂ ਜੀ, ਇਹਨੇ ਟਰੱਕ ਭੇਜਤੇ ਜੀ, ਇਹਨੇ ਟਰੱਕ ਭੇਜਤੇ। ਤੁਸੀਂ ਪ੍ਰਬੰਧਕ ਕਮੇਟੀ ਦੇ ਜਾ ਕੇ ਜਿਹੜੇ ਮਤੇ ਪਾਸ ਹੋਏ ਉਹਨਾਂ ਨੂੰ ਚੈੱਕ ਕਰੋ, ਜਿਹੜੇ ਤੇਲ ਦੇ ਬਿੱਲ ਦਿੱਤੇ ਉਹਨਾਂ ਨੂੰ ਚੈੱਕ ਕਰੋ, ਉਹ ਸਾਰਾ ਪੈਸਾ ਗੁਰੂ ਘਰ ਦਾ।
ਤੁਹਾਡਾ ਮਤਲਬ ਸ਼੍ਰੋਮਣੀ ਕਮੇਟੀ ਦੇ ਪੈਸਾ ਵੰਡ ਰਿਹਾ ਸੁਖਬੀਰ ਬਾਦਲ?
ਬਿਲਕੁਲ ਜੀ, ਬਿਲਕੁਲ।
ਭਾਈ ਸਾਹਿਬ, ਜੰਮੂ ਵਿੱਚ ਜਿਹੜੀ ਬੇਅਦਬੀ ਹੋਈ ਆ, ਉਹਨੂੰ ਕਿਸ ਤਰ੍ਹਾਂ ਦੇਖਦੇ?
ਦੇਖੋ, ਇਹ ਬੜਾ ਵੱਡਾ ਸਾਡੇ ਲਈ ਦੁਖਾਂਤ ਹੈ ਜਿਹੜਾ ਜੰਮੂ ਦੇ ਵਿੱਚ ਹੋਇਆ। ਇਹ ਪੰਜਾਬ 'ਚ ਵੀ ਤੁਸੀਂ ਦੇਖ ਲਿਆ। ਇਹ ਸਾਡੇ ਲਈ ਬੜੀ ਵੱਡੀ ਹਿਰਦੇ ਵੇਦਕ ਜਿਹੜੀ ਘਟਨਾ, ਸਾਡੇ ਲਈ ਸੁਣਨੀ ਔਖੀ ਹੁੰਦੀ ਹੈ। ਪਰ ਅਸੀਂ ਇਹ ਵੀ ਦੇਖ ਰਹੇ ਹਾਂ ਕਿ ਗੁਰੂ ਕਾਲ ਤੋਂ ਹੀ ਇਹ ਗੁਰੂ ਦੇ ਦੋਖੀ ਜਿਹੜੇ ਆ ਉਹ ਨਾਲ ਨਾਲ ਤੁਰੇ ਆ ਰਹੇ ਆ। ਪਰ ਇੱਕ ਤਸੱਲੀ ਵਾਲੀ ਗੱਲ ਇਹ ਆ ਵੀ ਗੁਰੂ ਘਰ ਦੇ ਰਾਖੇ ਜਿਹੜੇ ਸੇਵਾਦਾਰ ਨੇ ਉਹ ਵੀ ਹੈਗੇ ਨੇ। ਤੇ ਉਹਨਾਂ ਨੂੰ ਮੈਂ ਤੇ ਸਾਰਿਆਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰੂੰਗਾ, ਸਮੁੱਚੀ ਸਿੱਖ ਕੌਮ ਨੂੰ, ਕਿ ਇਹ ਕਿਸੇ ਸਰਕਾਰ ਤੋਂ ਆਸ ਨਾ ਰੱਖਣ ਕਿ ਸਾਡੇ ਗੁਰੂ ਸਾਹਿਬ ਦੀ ਕੋਈ ਬੇਅਦਬੀ ਕਰਕੇ ਤੇ ਉਹ ਸਰਕਾਰ ਉਹਨੂੰ ਝੱਲੂਗੀ, ਸਰਕਾਰ ਉਹਨੂੰ ਸਜ਼ਾ ਲਾਊਗੀ, ਇਹਦੀ ਆਸ ਨਾ ਰੱਖਣ। ਇਹ ਤੁਹਾਨੂੰ ਐਜ ਸਿੱਖ ਆਪਣੇ ਗੁਰੂ ਦੀ ਪਵਿੱਤਰ ਅਜ਼ਮਤ ਤੇ ਆਪ ਪਹਿਰਾ ਦੇਣਾ ਪੈਣਾ। ਤੇ ਤੁਸੀਂ, ਬੜਾ ਮੇਰਾ ਮਨ ਜਿਹੜਾ ਸੰਤੁਸ਼ਟ ਹੈ, ਜੋ ਕੁਝ ਉੱਥੋਂ ਦੇ ਪਿੰਡਾਂ ਦੇ ਲੋਕਾਂ ਨੇ ਐਕਸ਼ਨ ਲਿਆ, ਉਹ ਬੜਾ ਤਸੱਲੀ ਵਾਲਾ। ਤੇ ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ, ਇਹ ਘੱਟ ਆ ਜੇ, ਵੱਧ ਨਹੀਂਗਾ, ਘੱਟ ਆ।
ਸਿੰਘ ਸਾਹਿਬ,
ਉਹਨਾਂ ਦੀ ਪੇਸ਼ ਨਹੀਂ ਗਈ, ਜੇ ਕਿਤੇ ਪੇਸ਼ ਜਾਂਦੀ ਤੇ ਹੋਰ ਵਧੀਆ ਰਿਜ਼ਲਟ ਆਉਣਾ।
ਇਹਦੇ ਪਿੱਛੇ ਵੀ ਏਜੰਸੀਆਂ ਦਾ ਹੱਥ ਲੱਗਦਾ ਜੀ ਇਹ?
ਦੇਖੋ ਜੀ, ਏਜੰਸੀਆਂ ਦਾ ਹੱਥ ਆ ਜਾਂ ਇਹ ਏਜੰਸੀਆਂ ਦਾ ਹੱਥ ਹੋਵੇ ਜਾਂ ਕਿਸੇ ਦਾ, ਇਹ ਕੱਢਣਾ ਹੁੰਦਾ ਸਰਕਾਰ ਨੇ। ਸਰਕਾਰ ਕਹਿੰਦੀ ਹੈ ਜੀ ਇਹ ਪਾਗਲ ਆ, ਇਹ ਉਹਦਾ ਸਰਟੀਫਿਕੇਟ, ਉਹਨੂੰ ਛੱਡ ਦਿੰਦੀ ਹੈ।
ਨਹੀਂ, ਲੋਕ ਕਹਿ ਰਹੇ ਜੀ ਉਹ ਡੇਰੇਦਾਰ ਆ, ਉਹਨੇ ਲਾਗੇ ਡੇਰਾ ਬਣਾਇਆ ਹੋਇਆ ਸੀ। ਬਿਲਕੁਲ।
ਦੇਖੋ, ਜਦੋਂ ਵੀ ਤੁਸੀਂ ਕਿਤੇ ਵੀ ਘਟਨਾ ਹੋਈ ਆ, ਉਹਦਾ ਥਾਣੇ ਜਾਣ ਤੋਂ ਪਹਿਲਾਂ ਉਹਦਾ ਸਰਟੀਫਿਕੇਟ ਪਹੁੰਚ ਜਾਂਦਾ ਹੈ ਕਿ ਇਹ ਜੀ ਪਾਗਲ ਆ। ਪਰ ਕਿਸੇ ਪਾਗਲ ਨੇ ਆਪਣੀ ਭੈਣ ਦੇ ਕੱਪੜੇ ਪਾੜੇ ਕਦੀ? ਆਪਣੀ ਮਾਂ ਦੇ ਕੱਪੜੇ ਪਾੜੇ ਆ? ਤੇ ਗੁਰੂ ਗ੍ਰੰਥ ਸਾਹਿਬ ਨੂੰ ਕਿਉਂ ਪਾੜਦਾ ਉਹ? ਇਹ ਜਿਹੜਾ ਕੰਮ ਆ, ਇਹ ਸਰਕਾਰਾਂ ਦਾ ਹੁੰਦਾ। ਅੱਜ ਅਸੀਂ ਆਪ ਇਹਦੀ ਇਨਵੈਸਟੀਗੇਸ਼ਨ ਕਰੀਏ ਤਸ਼ੱਦਦ ਦੇ ਕੇ ਕਿਸੇ ਨੂੰ, ਤੇ ਉਹ ਠੀਕ ਨਹੀਂ ਹੋਊਗਾ।
ਉਸ ਗੁਰਦੁਆਰਾ ਸਾਹਿਬ ਦੀ ਕਮੇਟੀ ਵੀ ਜ਼ਿੰਮੇਵਾਰ ਹੈ ਜਿਨ੍ਹਾਂ ਨੇ ਕੋਈ ਪ੍ਰਬੰਧ ਨਹੀਂ ਕੀਤੇ?
ਦੇਖੋ, ਪ੍ਰਬੰਧ ਤੇ
ਬੰਦਾ ਚੈਲੰਜ ਦੇ ਰਿਹਾ ਸੀ ਪਹਿਲਾਂ।
ਜੇ ਚੈਲੰਜ ਦੇ ਰਿਹਾ ਤੇ ਬਿਲਕੁਲ ਉਹਨਾਂ ਨੂੰ ਸਾਂਭਣਾ ਚਾਹੀਦਾ ਸੀ ਪਹਿਲਾਂ। ਇਹ ਤੇ ਮੈਂ ਇਹੀ ਬੇਨਤੀ ਕਰਦਾ ਕਿ ਇਹ ਖਬਰਦਾਰੀ ਜਿਹੜੀ ਆ, ਇਹ ਸਿੱਖਾਂ ਨੂੰ ਆਪ ਰੱਖਣੀ ਪੈਣੀ ਆ। ਇਹ ਤੋਂ ਬਿਨਾਂ ਸਾਡੇ ਕੋਲ ਕੋਈ ਇਲਾਜ ਨਹੀਂ।
ਤੇ ਜੇ ਚੰਗੇ ਰਿਜ਼ਲਟ ਆਏ ਤੇ ਤਾਂ ਬੰਦ ਹੋਣਾ, ਨਹੀਂ ਤੇ ਇਹ ਬੰਦ ਹੋਣਾ ਨਹੀਂ ਇਹ ਸਿਲਸਿਲਾ ਜਿਹੜਾ, ਕਿਉਂਕਿ ਸਾਡੇ ਨਾਲ ਹੀ ਇਹ ਮਜ਼ਾਕ ਹੁੰਦਾ। ਗੁਆਂਢ 'ਚ ਪਾਕਿਸਤਾਨ ਆ, ਪਾਕਿਸਤਾਨ ਦੇ ਵਿੱਚ ਕਿਸੇ ਮੁਸਲਮਾਨ ਭਰਾ ਨੇ ਸਾਡੀ ਕਦੀ ਇਹ ਹਿੰਮਤ ਨਹੀਂ ਕੀਤੀ ਕਿ ਗੁਰੂ ਗ੍ਰੰਥ ਸਾਹਿਬ ਨੂੰ ਤੱਕ ਜਾਵੇ ਬੁਰੀ ਨਿਗਾਹ ਨਾਲ ਜਾਂ ਨਿੱਕੀ ਇੱਟ ਨੂੰ ਛੇੜ ਜਾਵੇ। ਉਹਨਾਂ ਨੇ ਸਾਡੀ ਹਿਸਟਰੀ ਸੰਭਾਲ ਕੇ ਰੱਖੀ ਆ। ਅੱਜ ਸਾਨੂੰ ਇਹ ਸਾਡੇ ਹੀ ਲੋਕ ਬਰਬਾਦ ਕਰਨ ਤੇ ਤੁਲੇ ਹੋਏ ਹਰੇਕ ਸਟੇਟ ਦੇ ਵਿੱਚ, ਤੋਂ ਖਾਸ ਕਰਕੇ ਆ ਜਿਹੜੇ ਪੰਜਾਬ ਸਟੇਟ ਦੇ ਵਿੱਚ ਤੇ ਆਵਾ ਹੀ ਊਤ ਗਿਆ। ਤੋ ਇਹ ਇਸ ਕਰਕੇ ਹੋ ਗਿਆ ਕਿਉਂਕਿ ਇੱਥੇ ਸਰਕਾਰ ਵੱਲੋਂ ਕੋਈ ਸਜ਼ਾ ਨਹੀਂ। ਇਹ ਜਾਂਦੇ ਹੀ ਜਦੋਂ ਥਾਣੇ ਜਾਂਦਾ, ਉਹਦਾ ਸਰਟੀਫਿਕੇਟ ਪਹੁੰਚ ਜਾਂਦਾ ਕਿ ਜੀ ਮੈਂਟਲ ਹੈ, ਤੇ ਉਹਨੂੰ ਉਹਦੀ ਜ਼ਮਾਨਤ ਮਿਲ ਜਾਂਦੀ, ਘਰ ਨੂੰ ਛੱਡ ਦਿੰਦੇ ਆ। ਇਹ ਸੌਦਾ ਜਿਹੜਾ ਇਹ ਸਾਡੇ ਲਈ ਬੜਾ ਨੁਕਸਾਨਦੇਹ ਆ। ਮੈਂ ਸਮੁੱਚੀ ਸਿੱਖ ਕੌਮ ਨੂੰ ਅਪੀਲ ਕਰਦਾ ਕਿ ਇਹਦੀ ਖਬਰਦਾਰੀ ਆਪ ਕਰਨ, ਆਪ ਰਖਵਾਲੀ ਕਰਨ, ਗੁਰੂ ਸਾਹਿਬ ਦੀ ਪਵਿੱਤਰ ਅਜ਼ਮਤ ਤੇ ਆਪ ਪਹਿਰਾ ਦੇਣ।
ਤੁਹਾਡੇ ਸਾਨੂੰ ਸਜ਼ਾ ਕਿੱਦਾਂ ਦੀ ਹੋਣੀ ਚਾਹੀਦੀ ਹੈ?
ਸਜ਼ਾ ਤੇ ਜੀ ਇਹ ਮੈਂ ਤੁਹਾਨੂੰ ਕੀ ਕਹਾਂ, ਜਿਸ ਤਰ੍ਹਾਂ ਦੀ ਸਜ਼ਾ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ ਦਿੱਤੀ, ਉਸ ਤਰ੍ਹਾਂ ਦੀ ਸਜ਼ਾ ਉਹਦੀ ਹੋਣੀ ਚਾਹੀਦੀ, ਉਸ ਤਰ੍ਹਾਂ ਹੀ ਪਾੜਨਾ ਚਾਹੀਦਾ।